ਹਾਂਜੀ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ? ਜਿੰਨੇ ਵੀ ਆਪਾਂ ਨੂੰ ਪਿਆਰ ਕਰਦੇ ਆ ਭਰਾ ਮੇਰਾ, ਸਪੋਰਟ ਕਰੋ ਯਾਰ ਆਪਾਂ ਨੂੰ, ਲਾਈਕ, ਕਮੈਂਟ, ਸਬਸਕ੍ਰਾਈਬ ਆਪਣਾ ਚੈਨਲ ਕਰਦਾ ਕਰੋ ਯਾਰ, Garry vloger. ਤਾਂ ਅੱਜ ਆਪਣਾ ਵਲੋਗ ਹੈਗਾ ਫਿਰ ਅੱਜ ਜਿਮ ਤੋਂ। ਤੇ ਕੱਲ ਆਪਾਂ ਲਾਈ ਸੀ ਬਾਈਸੈਪ, ਤਾਂ ਅੱਜ ਟਰਾਈ ਤਾਂ ਆਪਣੇ ਪਾਟਾ। ਤਾਂ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦੇ ਆਪਾਂ ਜਾ ਕੇ ਜਿਮ।
ਲੋ ਜੀ, ਸਮਾਂ ਬਹੁਤ ਜ਼ਿਆਦਾ ਹੋ ਗਿਆ ਆ, ਅੱਠ ਵੱਜ ਗਏ ਤਾਂ ਬੰਦੇ ਆਪਣੇ ਹਾਲੇ ਤੱਕ ਆਏ ਨੇਗੇ। ਇੱਕ ਤਾਂ ਜਿਮ ਪਹੁੰਚ ਗਿਆ ਆ, ਤਦ ਕਿ ਅੱਜ ਵਿਜੇ ਭਾਈ ਲੇਟ ਹੋ ਗਿਆ ਆ। ਭਾਈ ਕਹਿੰਦਾ ਗੈਰੀ ਉਹਨਾਂ ਕਹਿੰਦਾ ਘਰੇ ਗੈਸਟ ਆਏ ਹੋਏ ਆ।
ਲੋ ਜੀ, ਮੁੰਡੇ ਕਹਿੰਦੇ ਜਿਮ ਪਹੁੰਚ ਗਏ ਆ, ਤਾਂ ਟਾਈਮ ਬਹੁਤ ਹੋ ਗਿਆ। ਵਿਜੇ ਭਾਈ, ਅੱਜ ਆਪਾਂ ਲੇਟ ਹੋ ਗਏ ਆ ਹਨਾ, ਸਾਢੇ ਅੱਠ ਆਪਾਂ ਨਿਕਲਣਾ ਆ। ਪਤਾ ਕਿੱਦਾਂ, ਮੈਂ ਵੀ ਜਲੰਧਰ ਗਿਆ ਸੀ ਤੇ ਭਾਈ ਵੀ ਕਿਤੇ ਕੰਮ ਗਏ ਸੀਗੇ। ਅੱਜ ਪੱਟ ਲਾਉਣੇ ਆ, ਚਲੋ ਤੁਹਾਨੂੰ ਮਿਲਦੇ। ਅੱਜ ਨਹੀਂ ਹਟਦਾ ਵੀ ਆ ਭਾਜੀ, ਚੈੱਕ ਕਰ। ਕਹਿੰਦਾ ਗੈਰੀ ਲੇਟ ਹੋ ਗਏ, ਕਹਿੰਦਾ ਅੱਜ ਗੁੱਸਾ ਇੱਥੇ ਕੱਢਣਾ, ਕਹਿੰਦਾ। ਮੈਂ ਕਿਹਾ ਸਹੀ ਆ।
ਲਓ ਜੀ, ਬੰਦੇ ਭੱਜ ਭੁੱਜ ਗਏ ਜੀ, ਬਹਿ ਗਏ ਜੀ ਸਾਈਕਲ ਤੇ। ਕਹਿੰਦਾ ਸਾਹ ਹੀ ਬਹੁਤ ਚੜ ਗਿਆ। ਮੈਂ ਕਿਹਾ ਭੱਜੇ ਭਾਈ ਦੀ ਘੱਟ ਵਾ, ਮੈਂ ਕਿਹਾ ਜਿੱਦਾਂ ਹਟਦੀ ਨਹੀਂ ਪਈ ਸੀਗੀ। ਇਹਨੇ ਲਾ ਰਿਕਾਰਡ ਤੋੜਤਾ ਜੀ, ਪਹਿਲੇ ਜਿਮ ਪਹੁੰਚ ਗਿਆ। ਲੈ ਖੁਸ਼ ਬਹੁਤ ਆ ਤੁਹਾਡੇ ਤੋਂ, ਕਹਿੰਦਾ ਪਹਿਲੋਂ ਪਹੁੰਚਿਆ। ਮੈਂ ਕਿਹਾ ਲੈ ਤਾਂ
ਨਹੀਂ ਟਲਦੇ, ਨਹੀਂ ਟਲਦਾ ਭਾਈ ਤੂੰ ਨਹੀਂ ਟਲਦਾ। ਇਹਨੇ ਮੈਂ ਦੋ ਵਾਰੀ ਲਾਉਣੇ ਆ।
ਇੱਧਰ ਅੱਖਾਂ ਬਾਹਰ ਆ ਗਈਆਂ ਜੀ, ਚੈੱਕ ਕਰੋ। ਅੰਨਾ ਭਾਰ ਵਾਲਾ ਹਲਕਾ ਲਾ ਲਿਆ ਇਹਨੂੰ। ਮੈਂ ਕਿਹਾ ਭਰਾ ਨਹੀਂ ਟਲਦਾ ਹੀ ਨਹੀਂ ਪਿਆ ਬੰਦਾ, ਚੈੱਕ ਕਰੋ।
ਭਾਜੀ ਪਹਿਲੇ ਤਾਂ ਕਹਿੰਦੇ ਸੀ ਟ੍ਰਾਈਸੈਪ ਲਾਉਣਾ ਆ, ਹੈ ਇਰਾਦਾ ਕਿੱਦਾਂ ਬਣ ਗਿਆ? ਭਾਈ ਕਹਿੰਦਾ ਟਰਾਈ ਲਾ ਲਿਆ, ਹੁਣ ਕਹਿੰਦਾ ਸਕੈਟ ਚੱਲਣੀ ਆ, ਸਕੈਟ ਚੱਲਦੀ ਪਈ। ਕੀ ਹੋਇਆ, ਸਾਹ ਚੜਦਾ ਹੁਣ? ਹੁਣ ਕੀ ਹੋ ਗਿਆ ਹੈ? ਪਹਿਲਾਂ ਕਹਿੰਦੇ ਗੈਰੀ ਭਾਈ ਲਾਉਣੀ ਲਾਉਣੀ ਸਕੈਟ, ਬਸ ਐ ਮੂੰਹ ਚੱਕ ਚੱਲ। ਕੀ ਹੋਇਆ, ਲੱਤਾਂ ਨੂੰ ਪਾਂ ਪਈ ਆ? ਲਾ ਸਾਲਿਆ। ਪਹਿਲੇ ਤਾਂ ਕਹਿੰਦੇ ਗੈਰੀ ਭਾਈ ਸਕੈਟ ਲਾਉਣੇ, ਠੋਕ ਕੇ ਖਿੱਚ ਦੇ ਕੰਮ, ਮੈਂ ਦੱਸਦਾ ਤੈਨੂੰ, ਠੀਕ ਆ? ਕੀ ਉਹ ਦਿਲ ਘਟਦਾ ਪਿਆ ਹੁਣ? ਚੱਲ ਚੱਲ ਚੱਲ।
ਦੋ, ਤਿੰਨ, ਚਾਰ, ਪੰਜ, ਬਸ ਭਾਈ ਬਸ ਬਸ।
ਕੀ ਚੱਕਰ ਹੋਇਆ ਹੁਣ? ਕੀ ਹੋਇਆ? ਸੁੱਖ ਦੇ ਡੇਲੇ ਬਾਹਰ ਆ ਗਏ। ਕਿੱਦਾਂ ਸੀ ਡੇਲੇ ਇਹਦੇ? ਭਾਈ ਦੱਸੀ ਮਾੜਾ, ਕਿੱਦਾਂ ਡੇਲੇ ਇਹਦੇ? ਇੱਧਰ ਇੱਧਰ ਡੇਲੇ ਪੁੱਠੇ ਹੋ ਗਏ ਆ ਜੀ। ਭਾਜੀ ਕੀ ਹੋਇਆ? ਭਾਜੀ ਕਹਿੰਦਾ ਲੱਤਾਂ ਆਕੜ ਗਈਆਂ ਇੱਧਰ। ਲੈ ਕੇ ਤੇ ਭੇਦੇ ਪਤਾ ਲੱਗਦਾ ਭਾਜੀ ਵੀ ਲੈ ਕੇ ਲੱਗੇ ਆ ਹੈ। ਇੱਕ ਵਾਰ ਇਹਨੂੰ ਆਲਾ ਦੋ, ਦੇਖੀ ਹੋਰਾ ਕੀ ਹਾਲ ਵਾ। ਜੀ ਭਾਈ ਦਾ ਪੈ ਗਿਆ ਆ। ਇਹ ਮਿਹਨਤਾਂ ਐਵੇਂ ਨਹੀਂ ਲੱਗਦੀਆਂ, ਦੱਸੋ ਵਿਜੇ ਭਾਈ। ਫੇ ਇਹ ਮਨ ਮੇਰ ਮਾਰਨੀ ਪੈਂਦੀ ਫੇ ਪ੍ਰੋਪਰ, ਕਿਉਂ ਨਹੀਂ? ਸੁੱਖੇ ਉਹ ਲੱਗ ਗਿਆ ਅੰਦਰ ਦਾ ਸੋ ਗਿਆ ਭਾਜੀ ਮੇਰੇ। ਕੀ ਹੋਇਆ ਲੱਤਾਂ ਨੂੰ, ਕੀ ਹੋਇਆ ਭਾਈ? ਮਿਹਨਤ ਹੈ, ਆਹੋ ਮਿਹਨਤ ਵੀ ਏਦਾਂ ਹੀ ਆ ਲੱਗਦੀ ਭਾਜੀ ਫਿਰ। ਆ ਚੈੱਕ ਕਰੋ ਜੀ, ਬੰਦਿਆਂ ਕੋ ਉੱਤਰ ਨਹੀਂ ਹੁੰਦਾ ਪਿਆ, ਠੀਕ ਹੈ? ਸਾਰਿਆਂ ਦਾ ਹਾਲ ਮੇਰਾ ਵੀ ਆ। ਇਹ ਕਹਿੰਦਾ ਭਾਈ ਨੂੰ, ਕਹਿੰਦਾ ਲੈ ਮੋਟਰਸਾਈਕਲ ਨੂੰ ਭਾਈ ਲੋਕ ਲਾ ਕੇ ਜਾਂਦਾ ਆ। ਭਾਈ ਦੱਸ ਮਾੜਾ ਇਹਨੂੰ ਗੱਲਬਾਤ, ਸੇਫਟੀ ਕਿੰਨੀ ਆ ਬਾਹਰ? ਇਹਦੇ ਵਰਗੇ ਨਾ ਹੱਥ ਥੱਲੇ ਆ ਭਾਈ ਸੁੱਤੇ ਹੁੰਦੇ ਆ। ਭਾਈ ਆਹ ਕੀ ਹੋ ਗਿਆ ਯਾਰ?
ਪਹਿਲਾਂ ਮੋਟਰਸਾਈਕਲ ਦਿਖਾਓ ਸਾਰਾ।
ਹੈ?
ਇਹਨੂੰ ਦੱਸੋ ਕੌਣ ਲੈ ਕੇ ਜਾਊਗਾ?
ਇਹ ਆ ਚੈੱਕ ਕਰੋ ਜੀ, ਇਹ ਵਾਲਾ ਕਿਸ਼ਤਾਂ ਚ ਜੀ। ਆਪਣਾ ਜਿਮ ਆ ਜੀ, ਗੁਰੀਲਾ ਗੇਨ, ਠੀਕ ਆ ਜੀ। ਐਕਸਰਸਾਈਜ਼ ਆਪਣੀ ਹੋ ਗਈ ਆ, ਚਲੋ ਚੱਲ ਗਏ ਭਾਈ।